ਕਿੰਨੇ ਕੁ ਬਾਈ ਜੀ ਦਿਨ ਹੋ ਗਏ ਫੰਡ ਰੇਜ਼ ਇੱਥੇ ਕਰਦੇ?
ਤੇ ਸਾਡਾ ਗੋਲ ਆ ਕਿ ਹਾਫ ਮਿਲੀਅਨ ਅਸੀਂ GTA 'ਚ ਇਕੱਠਾ ਕਰਕੇ, ਹਾਫ ਮਿਲੀਅਨ ਡਾਲਰ, ਤੇ ਅਸੀਂ ਛੇਤੀ ਤੋਂ ਛੇਤੀ ਪੰਜਾਬ ਫਲੱਡ 'ਚ ਉੱਥੇ ਪ੍ਰੋਜੈਕਟਾਂ ਲਈ ਪਹੁੰਚਾਈਏ। ਹੁਣ ਤੱਕ ਅਨਅਫੀਸ਼ੀਅਲੀ $43,000, $43,000 ਇਕੱਠੇ ਹੋ ਚੁੱਕੇ ਆ।
ਜਿਸ ਤਰੀਕੇ ਨਾਲ ਇੱਥੇ ਜਿਹੜੇ ਮਾਧਿਅਮ ਆਪਣੇ, ਕਿੱਦਾਂ ਲੋਕ ਤੁਹਾਡੇ ਤੱਕ ਪਹੁੰਚ ਕਰਦੇ?
ਉੱਦਾਂ ਤੁਸੀਂ ਜੇ ਵੈਬਸਾਈਟ ਤੇ ਵੀ ਜਾਓਗੇ khalsaaid.org, ਉੱਥੇ ਜੋ ਤੁਸੀਂ ਇਵੈਂਟਸ ਪੇਜ ਤੇ ਜਾਓਗੇ, ਉੱਥੇ ਆਉਂਦਾ ਪਿਆ ਪੰਜਾਬ ਫਲੱਡ ਫੰਡਰੇਜ਼ਰ।
ਦੁਨੀਆ ਭਰ ਦੇ ਵਿੱਚ, ਜਿੱਦਾਂ ਤੁਸੀਂ ਦੱਸਿਆ, ਹਰ ਇੱਕ ਮੁਲਕ ਦੇ ਵਿੱਚ ਜਿੱਥੇ ਵੀ ਕੋਈ ਵੀ ਘਟਨਾ ਵਾਪਰਦੀ ਆ, Khalsa Aid ਦੀ ਟੀਮ ਹਮੇਸ਼ਾ ਉੱਥੇ ਗਰਾਊਂਡ ਲੈਵਲ ਤੇ ਪਹੁੰਚ ਕੇ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ, ਪ੍ਰੋਪਰ ਤਰੀਕੇ ਦੇ ਨਾਲ ਹਿਸਾਬ ਕਰਕੇ ਵੋਲੰਟੀਅਰਸ ਕੰਮ ਕਰਦੇ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਬਰੈਂਪਟਨ ਵਿਖੇ ਮੌਜੂਦ ਹਾਂ ਔਰ ਜਿੱਥੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਗੇ Khalsa Aid ਕੰਨੀਓਂ ਇੱਕ ਬੂਥ ਲਗਾਇਆ ਗਿਆ, ਜਿਹੜਾ ਇੰਡੀਆ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਫੰਡ ਰੇਜ਼ ਕੀਤਾ ਜਾ ਰਿਹਾ, ਔਰ ਮੇਰੇ ਨਾਲ ਹੜ੍ਹ ਮੈਂਬਰ ਨੇ। ਔਰ ਬਾਈ ਜੀ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਕੁ ਬਾਈ ਜੀ ਦਿਨ ਹੋ ਗਏ ਫੰਡ ਰੇਜ਼ ਇੱਥੇ ਕਰਦੇ ਆ?
ਭਾਜੀ, ਜਿਹੜਾ GTA 'ਚ ਆਪਾਂ ਕਰਦੇ ਪਏ ਹਾਂ, ਉੱਦਾਂ ਤਾਂ ਅਨਅਫੀਸ਼ੀਅਲੀ ਸਾਨੂੰ ਜਦੋਂ ਦਾ ਪੰਜਾਬ 'ਚ ਹੜ੍ਹ ਆਏ ਆ, ਉਦੋਂ ਤੋਂ ਹੀ ਆਪਾਂ ਕਰ ਰਹੇ ਹਾਂ। ਲੋਕਾਂ ਨੂੰ ਆਪਾਂ ਰਿਕੁਐਸਟ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਿੰਨਾ ਤੁਸੀਂ ਡੋਨੇਸ਼ਨ ਕਰ ਸਕਦੇ ਕਰੋ। ਤੇ ਅਸੀਂ ਇੱਕ ਸਪੈਸ਼ਲ ਫੰਡਰੇਜ਼ਰ GTA 'ਚ ਕਰ ਰਹੇ ਹਾਂ। 28 ਤਰੀਕ ਨੂੰ ਅਸੀਂ ਇੱਕ ਵਾਕ ਵੀ ਕਰਨੀ ਆ, ਤੇ ਸਾਡਾ ਗੋਲ ਆ ਕਿ ਹਾਫ ਮਿਲੀਅਨ ਅਸੀਂ GTA 'ਚ ਇਕੱਠਾ ਕਰਕੇ, ਹਾਫ ਮਿਲੀਅਨ ਡਾਲਰ, ਤੇ ਅਸੀਂ ਛੇਤੀ ਤੋਂ ਛੇਤੀ ਪੰਜਾਬ ਫਲੱਡ 'ਚ ਉੱਥੇ ਪ੍ਰੋਜੈਕਟਾਂ ਲਈ ਪਹੁੰਚਾਈਏ। ਤੇ ਕੱਲ ਇਸ ਪ੍ਰੋਜੈਕਟ ਦਾ ਮੀਡੀਆ ਲਾਂਚ ਆ, ਤੇ ਹੁਣ ਤੱਕ ਅਨਅਫੀਸ਼ੀਅਲੀ $43,000, $43,000 ਇਕੱਠੇ ਹੋ ਚੁੱਕੇ ਆ। ਤੇ ਅਸੀਂ ਸਾਰੀ ਸੰਗਤ ਨੂੰ, ਜਿੰਨੇ ਵੀ ਬਿਜ਼ਨਸਮੈਨ ਆ, ਜਿੰਨੇ ਵੀ ਸਾਡੇ ਭਰਾ ਹੈਗੇ ਆ, ਤੇ ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿੰਨਾ ਤੁਸੀਂ ਪੰਜਾਬ ਲਈ ਵੱਧ ਤੋਂ ਵੱਧ ਡੋਨੇਟ ਕਰਨਾ ਚਾਹੁੰਦੇ, ਤੁਸੀਂ ਕਰ ਸਕਦੇ ਆ।
ਕਿਸ ਤਰੀਕੇ ਨਾਲ ਲੋਕ ਤੁਹਾਡੇ ਤੱਕ ਪਹੁੰਚ ਕਰਨ? ਕਿਉਂਕਿ ਆਮ ਹੁੰਦਾ ਵੀ ਵੈਬਸਾਈਟ ਦੇ ਥਰੂ ਜਾਂ ਕੋਈ ਬਾਰਕੋਡ ਵਗੈਰਾ ਹੁੰਦਾ ਜਾਂ ਈਮੇਲ ਟ੍ਰਾਂਸਫਰ ਹੁੰਦਾ, ਜਿਸ ਤਰੀਕੇ ਨਾਲ ਇੱਥੇ ਜਿਹੜੇ ਮਾਧਿਅਮ ਆਪਣੇ, ਕਿੱਦਾਂ ਲੋਕ ਤੁਹਾਡੇ ਤੱਕ ਪਹੁੰਚ ਕਰਨ ਜੀ?
ਅਸੀਂ ਆਪਣੇ ਸੋਸ਼ਲ ਮੀਡੀਆ ਤੇ ਵੀ ਇਹ ਜੀ ਸਾਰਾ ਕੁਝ ਹੈਗਾ ਅਵੇਲੇਬਲ। ਉੱਦਾਂ ਤੁਸੀਂ ਜੇ ਵੈਬਸਾਈਟ ਤੇ ਵੀ ਜਾਓਗੇ khalsaaid.org, ਉੱਥੇ ਜੋ ਤੁਸੀਂ ਇਵੈਂਟਸ ਪੇਜ ਤੇ ਜਾਓਗੇ, ਉੱਥੇ ਆਉਂਦਾ ਪਿਆ ਪੰਜਾਬ ਫਲੱਡ ਫੰਡਰੇਜ਼ਰ। ਤੁਸੀਂ ਉਹ 'ਚ ਕਲਿੱਕ ਕਰਕੇ ਤੁਸੀਂ ਇੰਟਰੈਕਟ ਕਰ ਸਕਦੇ ਆ, ਤੁਸੀਂ ਕ੍ਰੈਡਿਟ ਕਾਰਡ ਤੋਂ ਪੇ ਕਰ ਸਕਦੇ ਆ, ਤੁਸੀਂ ਡੈਬਿਟ ਕਾਰਡ ਤੋਂ ਪੇ ਕਰ ਸਕਦੇ ਆ। ਜੇ ਤੁਸੀਂ ਚੈੱਕ ਦੇਣਾ ਆ ਤੇ ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਇੱਥੇ GTA team ਨੂੰ, ਤੇ ਅਸੀਂ ਤੁਹਾਨੂੰ ਫੋਨ ਨੰਬਰ ਜਾਂ ਤੁਹਾਨੂੰ ਈਮੇਲ ਆਈਡੀ ਦੇ ਸਕਦੇ, ਤੁਸੀਂ ਸਾਨੂੰ ਕੰਟੈਕਟ ਕਰੋ ਤੇ ਅਸੀਂ ਤੁਹਾਡੇ ਕੋਲ ਪਹੁੰਚ ਕੇ ਅਸੀਂ ਕਰ ਸਕਦੇ ਹਾਂ।
ਪੰਜਾਬ ਦੇ ਵਿੱਚ ਜਿਹੜੇ ਹੁਣ ਤੱਕ, ਵੈਸੇ ਤਾਂ ਸਭ ਨੂੰ ਪਤਾ, ਪਰ ਤੁਸੀਂ ਜ਼ਰੂਰ ਦੱਸੋ ਵੀ ਕਿੰਨੇ ਕੁ ਪਿੰਡਾਂ 'ਚ ਹੁਣ ਤੱਕ ਆਪਣੀ ਟੀਮ ਕੰਮ ਕਰ ਰਹੀ ਹੈ ਜੀ?
ਭਾਜੀ, ਇਸ ਵੇਲੇ ਸਾਡੀਆਂ 16 ਟੀਮਾਂ ਕੰਮ ਕਰ ਰਹੀਆਂ ਨੇ। ਸੋ ਉਹਦੇ ਵਿੱਚ ਇੱਕ ਤਾਂ ਪਟਿਆਲੇ 'ਚ ਸਾਡਾ ਹੈੱਡ ਆਫਿਸ ਆ, ਜਿੱਥੋਂ ਇਹ ਸਭ ਕੁਝ ਆਪਰੇਟ ਹੋ ਰਿਹਾ। ਇੱਕ ਟੈਂਪਰੇਰੀ ਅਸੀਂ ਅੰਮ੍ਰਿਤਸਰ 'ਚ ਵੀ ਵੇਅਰ ਹਾਊਸ ਲਿਆ ਹੋਇਆ, ਜਿੱਥੇ ਸਾਰੇ ਆਪਰੇਸ਼ਨ ਮੇਨਟੇਨ ਹੋ ਰਹੇ ਆ। ਤੇ 16 ਅਲੱਗ-ਅਲੱਗ ਟੀਮਾਂ ਤੇ ਇੱਕ ਮੇਨ ਹੈਲਪਲਾਈਨ ਨੰਬਰ ਆ ਉੱਥੇ। ਤੇ ਕੋਈ ਵੀ ਸਾਨੂੰ ਭਾਵੇਂ ਇੱਥੇ ਵੀ ਕੋਈ ਰਿਕੁਐਸਟ ਆ ਰਹੀ ਹੈ, ਮੰਨ ਲਓ ਤਾਂ ਕਿਸੇ ਦੇ ਵੀ ਰਿਸ਼ਤੇਦਾਰ ਆ ਫਸੇ ਆ, ਉਹ ਆਪਾਂ ਉੱਥੇ ਪਹੁੰਚਾ ਰਹੇ ਆ ਕਿ ਇਹਨਾਂ ਨੂੰ ਹੈਲਪ ਚਾਹੀਦੀ ਆ। ਤੇ ਵਿੱਚ ਵਿੱਚ ਹੈਲਪ ਐਮਰਜੈਂਸੀ ਰੈਸਕਿਊ ਤਾਂ ਚੱਲ ਹੀ ਰਿਹਾ, ਨਾਲ ਰੀਐਸਟੈਬਲਿਸ਼ ਵੀ ਕਰਨ ਲੱਗ ਪਏ ਆ। ਜਿਹੜੇ ਮੰਨ ਲਓ ਫਸਲਾਂ ਜਿੱਥੇ ਹਜੇ ਬਚ ਸਕਦੀਆਂ, ਉਹ ਵਾਟਰ ਪੰਪ ਦੇ ਨਾਲ ਪਾਣੀ ਕੱਢ ਕੇ ਫਸਲਾਂ ਬਚਾਉਣ ਨੂੰ ਕਿ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਤੇ ਉਹ ਵੀ ਆਪਣੀਆਂ ਜੋ ਵੀ ਸੇਵਾਵਾਂ ਚੱਲ ਰਹੀਆਂ ਲਗਾਤਾਰ।
ਸੋ ਤੂਰ ਸਾਹਿਬ, ਆਓ ਤੁਸੀਂ ਇੱਥੇ।
ਤੁਸੀਂ ਕੀ ਕਹਿਣਾ ਚਾਹੋਗੇ? ਇਹ ਜੇ ਆਪਾਂ ਦੇਖਿਆ ਜਾਵੇ Khalsa Aid ਨੂੰ, ਇਹ ਸਮੇਂ-ਸਮੇਂ ਸਿਰ ਜਿੱਥੇ ਵੀ ਇਹਨਾਂ ਦੀ ਲੋੜ ਹੁੰਦੀ ਆ, ਇਹ ਮੋਢੇ ਨਾਲ ਮੋਢਾ ਲਾ ਕੇ ਖੜਦੇ, ਔਰ ਇਹ ਇਕੱਲੀ ਕਮਿਊਨਿਟੀ ਆਪਣੀ ਇਹ ਨਹੀਂ ਵੀ ਆਪਣੀ ਪੰਜਾਬੀ ਕਮਿਊਨਿਟੀ, ਇਹਨਾਂ ਨੇ ਕੋਈ ਦੇਖਣਾ ਹੀ ਨਹੀਂ, ਚਾਹੇ ਦੁਨੀਆ 'ਚ ਕਿਤੇ ਵੀ ਆਇਆ ਹੋਵੇ। ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਜੀ, Khalsa Aid ਦਾ ਕੰਮ ਸਾਰੀ ਸਿੱਖ ਕਮਿਊਨਿਟੀ ਦੇ ਵਿੱਚ ਸਾਰੇ ਜਾਣੇ ਜਾਣਦੇ ਹੈਗੇ ਆ, ਬਟ ਦੁਨੀਆ ਭਰ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ, ਹਰ ਇੱਕ ਮੁਲਕ ਦੇ ਵਿੱਚ ਜਿੱਥੇ ਵੀ ਕੋਈ ਵੀ ਘਟਨਾ ਵਾਪਰਦੀ ਆ, Khalsa Aid ਦੀ ਟੀਮ ਹਮੇਸ਼ਾ ਉੱਥੇ ਗਰਾਊਂਡ ਲੈਵਲ ਤੇ ਪਹੁੰਚ ਕੇ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ, ਪ੍ਰੋਪਰ ਤਰੀਕੇ ਦੇ ਨਾਲ ਹਿਸਾਬ ਕਰਕੇ ਵੋਲੰਟੀਅਰਸ ਕੰਮ ਕਰਦੇ ਹੈਗੇ ਆ। ਕਿਸੇ ਦੀ ਜੇਬ ਦੇ ਵਿੱਚ $1 ਦਾ ਪੈਸਾ ਨਹੀਂ ਜਾਂਦਾ ਹੈਗਾ। ਜਿਹੜਾ ਵੀ ਸੰਗਤ ਜਾਂ ਕਮਿਊਨਿਟੀ ਪੈਸਾ ਇਕੱਠੇ ਕਰਦੀ ਹੈਗੀ ਆ, 100% ਜਿਹੜੇ ਆ ਉਹ ਸਿੱਧੇ ਡਾਇਰੈਕਟਲੀ ਉਹ ਕਾਜ਼ ਨੂੰ ਜਾਂਦੇ ਹੈਗੇ। ਸੋ ਸਾਰੀ ਕਮਿਊਨਿਟੀ ਨੂੰ ਇਹੀ ਅਪੀਲ ਕਰਦੇ ਆ, ਕਾਫੀ ਸਾਨੂੰ ਕਾਲਾਂ ਆਉਂਦੀਆਂ ਰੈਜ਼ੀਡੈਂਟਸ ਤੋਂ, ਲੋਕਾਂ ਤੋਂ, ਭਾਈਚਾਰੇ ਦੇ ਵਿੱਚੋਂ ਕਿ ਆਪਾਂ ਪੰਜਾਬ ਦੇ ਵਿੱਚ ਇਸ ਸਮੇਂ ਕਿੱਦਾਂ ਹੈਲਪ ਕਰ ਸਕਦੇ ਹਾਂ। ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, Khalsa Aid ਦੀ ਟੀਮ ਜਿਹੜੀ ਇੰਡੀਆ ਦੀ ਟੀਮ ਆ, ਔਨ the ground ਉੱਤੇ ਕੰਮ ਵੀ ਕਰ ਰਹੀ ਆ, ਰੈਸਕਿਊ ਦਾ ਕੰਮ ਵੀ ਹੋ ਰਿਹਾ। ਉਸ ਦੇ ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਵਿੱਚ ਦੌਰੇ ਕਰਕੇ ਹਰ ਇੱਕ ਚੀਜ਼ ਦਾ ਹਿਸਾਬ ਕੀਤਾ ਜਾ ਰਿਹਾ ਕਿ ਉੱਥੇ ਲੋੜ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਕੋਈ 1-2 ਮਹੀਨਿਆਂ ਦਾ ਕੰਮ ਨਹੀਂ ਹੈਗਾ, ਇਹ 1-2 ਸਾਲਾਂ ਦਾ ਕੰਮ ਚੱਲਣਾ, ਸ਼ਾਇਦ ਵੱਧ ਵੀ ਹੋਵੇ। ਬਟ ਉਹ ਸਾਰੇ ਪਿੰਡਾਂ ਦੇ ਵਿੱਚ ਜੋ ਵੀ ਉਹਨਾਂ ਨੇ ਹਿਸਾਬ ਕਰਨਾ ਹੈਗਾ ਕਿ ਕਿੱਥੇ ਕੀ ਚੀਜ਼ ਦੀ ਜ਼ਰੂਰਤ ਹੈ ਇਨਫਰਾਸਟ੍ਰਕਚਰ ਦੀ, ਕਈਆਂ ਦੇ ਜਿਹੜੇ ਪਸ਼ੂ ਡੰਗਰ ਹੈਗਾ ਉਹ ਵੀ ਚਲਾ ਗਿਆ, ਉਹ ਵੀ ਨਵਾਂ ਲੈ ਕੇ ਆਉਣਾ, ਚਾਰੇ ਦੇ ਲਈ, ਡੀਜ਼ਲ ਦੇ ਲਈ ਪੈਸੇ ਚਾਹੀਦੇ ਹੈਗੇ ਆ, ਕਈ ਚੀਜ਼ਾਂ ਦੇ ਲਈ ਚਾਹੀਦੇ ਆ। ਸੋ Khalsa Aid ਦੀ ਟੀਮ ਜਿਹੜੀ ਔਨ the ground ਆ, ਉਹ ਸਮੇਂ ਦੇ ਹਿਸਾਬ ਦੇ ਨਾਲ ਮੰਗ ਕਰ ਰਹੀ ਆ। ਆਪਾਂ ਕਮਿਊਨਿਟੀ ਨੂੰ ਇਹ ਨਹੀਂ ਬੇਨਤੀ ਕਰ ਰਹੇ ਹੈਗੇ ਕਿ ਰਾਈਟ now ਸਾਨੂੰ 10 ਮਿਲੀਅਨ ਡਾਲਰ ਇਕੱਠਾ ਕਰਕੇ ਦਿਓ ਤੁਸੀਂ ਫੰਡ, ਕਿਉਂਕਿ ਸਾਨੂੰ ਹਜੇ ਨਹੀਂ ਪਤਾ ਹੈਗਾ ਕਿ ਇਹ ਫੰਡ ਕਿੱਥੇ ਖਰਚਣਾ।
ਕਿੰਨਾ ਪੈਸਾ ਲੱਗਣਾ?
ਉਹ ਹਿਸਾਬ ਦੇ ਨਾਲ ਟਾਈਮ ਟੂ ਟਾਈਮ, ਜਿੱਦਾਂ ਰਾਈਟ now ਜਿਹੜਾ ਗੋਲ ਹੈਗਾ ਹਾਫ ਅ ਮਿਲੀਅਨ ਡਾਲਰ ਦਾ, ਕਿਉਂਕਿ ਉਹ ਅੱਜ ਦੇ ਸਮੇਂ ਦੀ ਲੋੜ ਹੈਗੀ ਆ। ਜਦੋਂ ਇਹ ਸਾਰਾ ਪੂਰਾ ਹੋਊਗਾ, ਇਹ ਸਾਰਾ ਕੰਮ ਜਦੋਂ ਪੂਰਾ ਹੋਊਗਾ, ਨੈਕਸਟ ਸਟੈਪ ਫੇਰ ਜਿਹੜੀ Khalsa Aid ਦੀ ਇੰਡੀਆ ਟੀਮ ਹੈ, ਉੱਤੇ ਕੈਨੇਡਾ ਦੀ ਟੀਮ ਨੂੰ ਦੱਸੇਗੀ ਤੇ ਕਮਿਊਨਿਟੀ ਨੂੰ ਫੇਰ ਅਪੀਲ ਕਰਾਂਗੇ। ਸੋ ਮੀਡੀਆ ਦੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ। ਤੁਸੀਂ ਇਹ ਮੈਸੇਜ, Khalsa Aid ਦਾ ਮੈਸੇਜ ਸਾਰੀ ਕਮਿਊਨਿਟੀ ਤੱਕ ਪਹੁੰਚਾਓ। ਲੋਕਾਂ ਨੂੰ ਚਾਹੀਦਾ ਕੋਈ ਰਿਲਾਇਬਲ ਸੋਰਸ, ਟਰਸਟੇਬਲ ਸੋਰਸ ਹੋਵੇ ਜਿਹਦੇ ਕੋਲ ਜਾ ਕੇ ਤੁਸੀਂ ਹੈਲਪ ਕਰ ਸਕਦੇ ਆ। ਆਪਾਂ ਦੂਰ ਬੈਠੇ ਸੋਸ਼ਲ ਮੀਡੀਆ ਤੇ ਤਾਂ ਦੇਖ ਸਕਦੇ, ਬਟ ਹੈਲਪ ਕਰਨੀ ਬਹੁਤ ਔਖੀ ਆ। ਬਟ ਜਦੋਂ Khalsa Aid ਵਰਗੇ ਸੇਵਾਦਾਰ ਉੱਥੇ, ਵੋਲੰਟੀਅਰਸ, ਸਾਡੇ ਵੀਰ, ਸਾਡੀਆਂ ਭੈਣਾਂ ਉੱਥੇ ਕੰਮ ਕਰਦੇ ਆ, ਉਹਨਾਂ ਦੀ ਆਪਾਂ ਜ਼ਰੂਰ ਮਦਦ ਕਰ ਸਕਦੇ ਹੈਗੇ ਆ, ਉਹਨਾਂ ਲਈ ਪੋਜ਼ਿਟਿਵ ਮੈਸੇਜ ਵੀ ਭੇਜ ਸਕਦੇ ਹੈਗੇ ਆ। ਸੋ ਮੀਡੀਆ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈਗਾ। ਤੁਸੀਂ ਵੀ ਸਾਰੇ ਆਪਣੀ ਮੀਡੀਆ ਇੰਡਸਟਰੀ ਜਿਹੜੀ ਹੈਗੀ ਇੱਥੇ ਸਾਡਾ ਪੂਰਾ ਸਾਥ ਦਿਓ ਤਾਂ ਕਿ ਇਹ ਕੈਂਪੇਨ ਸਕਸੈਸਫੁਲੀ ਲਾਂਚ ਹੋਵੇ।
ਧੰਨਵਾਦ।
Thank you.
ਸੋ ਇਹ ਸਨ Khalsa Aid ਦੀ ਟੀਮ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਤੁਸੀਂ ਆਪਣਾ ਦਸਵੰਧ ਜਿਹੜਾ ਇੱਥੇ ਕੱਢ ਕੇ ਇੱਥੇ ਸੇਵਾ ਕਰ ਸਕਦੇ ਹੋ, ਕਿਉਂਕਿ ਲੋੜ ਪਿੱਛੇ ਹਲੇ ਬਹੁਤ ਹੈ। ਔਰ ਜਿਵੇਂ ਤੂਰ ਸਾਹਿਬ ਨੇ ਕਿਹਾ ਵੀ ਹਲੇ ਕੋਈ ਕੈਲਕੂਲੇਸ਼ਨ ਨਹੀਂ ਹੋਈ ਵੀ ਕਿੰਨਾ ਪੈਸਾ ਚਾਹੀਦਾ, ਕਿੰਨਾ ਨਹੀਂ, ਪਰ ਫਿਰ ਵੀ ਇਹਨਾਂ ਨੇ ਇੱਕ ਟੀਚਾ ਰੱਖਿਆ 1 ਮਿਲੀਅਨ ਦਾ, ਜਿਹਦੇ ਵਿੱਚ ਉਹ ਕਹਿੰਦੇ ਵੀ ਕੱਲ੍ਹ ਨੂੰ ਅਸੀਂ ਜਿਹੜੀ ਅਫੀਸ਼ੀਅਲ ਅਸੀਂ ਅਨਾਉਂਸਮੈਂਟ ਕਰਾਂਗੇ ਆਪਣੇ ਮੀਡੀਆ ਪਲੇਟਫਾਰਮ ਦੇ ਉੱਪਰ। ਪਰ ਇੱਥੇ ਇੱਕ ਬੂਥ ਲੱਗਿਆ ਹੋਇਆ ਇਸ ਮੇਲੇ ਤੇ, ਪੰਜਾਬ ਡੇ ਮੇਲੇ ਤੇ। ਜੇ ਤੁਸੀਂ ਆਪਣੇ ਕੰਨੀਓਂ ਕੋਈ ਵੀ ਤਿਲ ਫੁੱਲ ਭੇਂਟ ਕਰਨਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਤੁਸੀਂ ਉਹ ਆਪਣੇ ਸੇਵਾ ਦੇ ਸਕਦੇ ਹੋ। ਸੋ ਫਿਲਹਾਲ ਦੇ ਲਈ ਇੰਨਾ ਹੀ। ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, daily post Punjabi, Toronto, Canada.